ਆਪਣੇ ਲੋਕਾਂ ਨੂੰ ਸੰਜਮ ਦੇ ਵਿੱਚ ਰਹਿਣ ਦੀ ਅਪੀਲ ਕਰਦੇ ਆ ਵੀ ਕਿਸੇ ਨੇ ਕੋਈ ਅੱਗੋਂ ਹੂਟਿੰਗ ਨਹੀਂ ਕਰਨੀ। ਐ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਇਹਦਾ ਅਸਲੀ ਹੱਲ ਕੱਢਾਂਗੇ। ਇਹ ਕਿਤੇ ਨਹੀਂ ਚੱਲੀ ਜ਼ਮੀਨ, ਜ਼ਮੀਨ ਇੱਥੇ ਸੀ, ਇੱਥੇ ਰਹਿਣੀ ਆ। ਪਰ ਅਸੀਂ ਕਹਿੰਦੇ ਆ ਵੀ ਇਹਨੂੰ ਜਿਹੜਾ ਤਰੀਕਾਕਾਰ ਅਪਣਾ ਕੇ ਤੁਸੀਂ ਖੋਹ ਰਹੇ ਜੀ, ਇਹ ਤਰੀਕਾਕਾਰ ਨਹੀਂ ਠੀਕ। ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤੇ ਜੇ ਗਰੀਬਾਂ ਤੋਂ ਪਰਨੋਟਾਂ ਦੇ ਸਾਈਨ ਸੁਨ ਕਰਾਏ, ਕੋਈ ਬਿਆਨਾਂ ਦੇ ਸਾਈਨ ਕਰਾ ਕੇ ਆਪਣੀਆਂ ਫਾਈਲਾਂ ਕਾਗਜ਼ਾਂ 'ਚ ਰੱਖੇ ਆ, ਤੇ ਅੱਜ ਜਿਹੜੀ ਹਜ਼ਾਰਾਂ ਦੀ ਰਕਮ ਦਿੱਤੀ ਸੀ ਉਹ ਲੱਖਾਂ 'ਚ ਤਬਦੀਲ ਹੋ ਕੇ ਤੇ ਚਾਰ ਚਾਰ ਪੰਜ ਪੰਜ ਕਿੱਲੇ ਦੇ ਪਲਾਟ ਜਿਹੜੇ ਆ ਉਹ ਸਾਰੇ ਹੜੱਪੇ ਜਾਣ। ਇਹ ਕਦੀ ਵੀ ਲੋਕ ਹੜੱਪੇ ਦੇ ਨਹੀਂ ਵੇਖਣਗੇ ਵੇਖਣਗੇ। ਤੋ ਸੋ ਪ੍ਰਸ਼ਾਸਨ ਜਿਹੜਾ ਆਇਆ ਵਾ, ਬੀਡੀਪੀਓ ਸਾਹਿਬ ਆਇਆ, ਤਹਿਸੀਲਦਾਰ ਆਇਆ, ਡੀਐਸਪੀ ਆ, ਐਸਐਚਓ ਆ, ਅਸੀਂ ਕਹਿੰਦੇ ਆ ਵੀ ਕੋਈ ਵੀ ਤੁਹਾਡੇ ਵੱਲੋਂ ਜੇ ਕੋਈ ਕਾਰਵਾਈ ਹੁੰਦੀ ਤਾਂ ਤੁਸੀਂ ਜ਼ਿੰਮੇਵਾਰ ਹੋਗੇ। ਇਧਰੋਂ ਜਿਹੜੇ ਆ ਇਹ ਸਾਰੇ ਸ਼ਾਂਤਮਈ ਤਰੀਕੇ ਨਾਲ ਵਾ, ਸਾਡੇ ਨਾਲ ਬੈਠ ਕੇ ਗੱਲ ਕਰੋ। ਝੋਨਾ ਅਸੀਂ ਕਿਸੇ ਕੀਮਤ ਤੇ ਨਹੀਂ ਆਉਣ ਦੇਣਾ, ਇਹ ਸਾਫ਼ ਸੁਣ ਲਓ। ਜੇ ਤੁਸੀਂ ਝੋਨਾ ਵਾਹ ਕੇ ਆਪਦੀ ਮਤਲਬ ਹੇਠੀ ਕਰਾਉਣੀ ਆ ਭਗਵੰਤ ਸਿੰਘ ਮਾਨ ਜੀ, ਤੇ ਫੇਰ ਭਾਈ ਆਹ ਜਿਹੜੇ ਲੋਕ ਵਾ ਇਹਨਾਂ ਨੂੰ ਮਿੱਧ ਕੇ ਲੰਘ ਜਾਓ। ਝੋਨਾ ਜਿਹੜਾ ਵਾ ਉਹ ਕਿਸਾਨ ਨੇ ਲਾਇਆ ਤੇ ਕਿਸਾਨ ਵੱਢੂ। ਹਾਂ, ਜਿੱਧਰ ਕਿਤੇ ਇਮਾਨਦਾਰੀ ਨਾਲ ਜਦੋਂ ਇਲਾਕਾ ਕਹੂਗਾ, ਬੈਠਣਗੇ ਆੜਤੀਏ ਵੀਰ, ਉਹਨਾਂ ਦੇ ਨਾਲ ਬਹਿ ਕੇ ਟੇਬਲ ਟਾਕ ਕਰਾਂਗੇ ਵੀ ਕਿੰਨਾ ਕਿ ਇਹਦੇ ਵਿੱਚ ਹੇਰਾਫੇਰੀ ਕਰਕੇ ਕਿੱਥੋਂ ਤੱਕ ਤੁਹਾਂ ਗੱਲ ਖੜੀ ਜੇ। ਤੇ ਅੱਜ ਇਹ ਲੜਾਈ ਦਾ ਵਿਸ਼ਾ ਬਣਿਆ, ਪੁਲਿਸ ਪ੍ਰਸ਼ਾਸਨ ਤੁਸੀਂ ਹਦਾਇਤਾਂ ਵਿਖਾ ਕੇ ਹਾਈ ਕੋਰਟ ਦੀਆਂ ਵਰਤ ਰਹੇ ਜੇ, ਇਹ ਠੀਕ ਨਹੀਂ। ਕੋਰਟਾਂ ਨੂੰ ਵੀ ਅਪੀਲ ਕਰਾਂਗੇ ਵੀ ਇਹੋ ਜਿਹੀਆਂ ਕੇਸਾਂ ਦੇ ਉੱਤੇ ਕੋਈ ਨਜ਼ਰਸਾਨੀ ਕਰਨ। ਗਰੀਬ ਪਰਿਵਾਰਾਂ ਨੇ ਬਹੁਤ ਪਰਨੋਟਾਂ ਦੇ ਸਾਈਨ ਕਰਕੇ ਆ ਦਿੱਤੇ ਲਏ ਹੋਏ, ਇਹਨਾਂ ਨੇ ਬਹੁਤ ਬਿਆਨਿਆਂ ਤੇ ਸਾਈਨ ਕਰਕੇ ਲਏ ਹੋਏ ਆ। ਇਹ ਜਿਹੜੇ ਸਾਈਨ ਵਾ, ਇਹਨਾਂ ਤੇ ਅਸੀਂ ਬੜੀ ਚਿਰ ਦੀ ਮੰਗ ਕਰ ਰਹੇ ਆ ਵੀ ਜਿੰਨੇ ਵੀ ਇਹ ਸਾਈਨ ਕੀਤੇ ਹੋਏ ਆ, ਇਹ ਸਾਰੇ ਬੋਕਸ ਗਿਣ ਕੇ ਇਹਨਾਂ ਨੂੰ ਪਾੜਿਆ ਜਾਵੇ ਤੇ ਕਿਸਾਨ ਦੀ ਆੜ੍ਹਤੀਆਂ ਨਾਲ ਲੈਣ ਦੇਣ ਦੀ ਪਾਸਬੁੱਕ ਬਣਾਈ ਜਾਵੇ, ਤਾਂ ਜੋ ਦਿੰਦਾ ਕੀ ਆ, ਲੈਂਦਾ ਕੀ, ਉਹਨੂੰ ਪਤਾ ਲੱਗੇ। ਇਹਦੇ ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਵਾ ਵੀ ਆਓ ਪੰਜਾਬ ਦੇ ਵਾਸੀਓ, ਰੰਗਲੇ ਪੰਜਾਬ ਨੂੰ ਬਚਾਉਣ ਵਾਸਤੇ ਲੜੀਏ। ਆਪਣੇ ਲੋਕਾਂ ਨੂੰ ਸੰਜਮ ਦੇ ਵਿੱਚ ਰਹਿਣ ਦੀ ਅਪੀਲ ਕਰਦੇ ਆ ਵੀ ਕਿਸੇ ਨੇ ਕੋਈ ਅੱਗੋਂ ਹੂਟਿੰਗ ਨਹੀਂ ਕਰਨੀ। ਐ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਇਹਦਾ ਅਸਲੀ ਹੱਲ ਕੱਢਾਂਗੇ। ਇਹ ਕਿਤੇ ਨਹੀਂ ਚੱਲੀ ਜ਼ਮੀਨ, ਜ਼ਮੀਨ ਇੱਥੇ ਸੀ, ਇੱਥੇ ਰਹਿਣੀ ਆ। ਪਰ ਅਸੀਂ ਕਹਿੰਦੇ ਆ ਵੀ ਇਹਨੂੰ ਜਿਹੜਾ ਤਰੀਕਾਕਾਰ ਅਪਣਾ ਕੇ ਤੁਸੀਂ ਖੋਹ ਰਹੇ ਜੀ, ਇਹ ਤਰੀਕਾਕਾਰ ਨਹੀਂ ਠੀਕ। ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਤੇ ਜੇ ਗਰੀਬਾਂ ਤੋਂ ਪਰਨੋਟਾਂ ਦੇ ਸਾਈਨ ਸੁਨ ਕਰਾਏ, ਕੋਈ ਬਿਆਨਾਂ ਦੇ ਸਾਈਨ ਕਰਾ ਕੇ ਆਪਣੀਆਂ ਫਾਈਲਾਂ ਕਾਗਜ਼ਾਂ 'ਚ ਰੱਖੇ ਆ, ਤੇ ਅੱਜ ਜਿਹੜੀ ਹਜ਼ਾਰਾਂ ਦੀ ਰਕਮ ਦਿੱਤੀ ਸੀ ਉਹ ਲੱਖਾਂ 'ਚ ਤਬਦੀਲ ਹੋ ਕੇ ਤੇ ਚਾਰ ਚਾਰ ਪੰਜ ਪੰਜ ਕਿੱਲੇ ਦੇ ਪਲਾਟ ਜਿਹੜੇ ਆ ਉਹ ਸਾਰੇ ਹੜੱਪੇ ਜਾਣ। ਇਹ ਕਦੀ ਵੀ ਲੋਕ ਹੜੱਪੇ ਦੇ ਨਹੀਂ ਵੇਖਣਗੇ ਵੇਖਣਗੇ। ਤੋ ਸੋ ਪ੍ਰਸ਼ਾਸਨ ਜਿਹੜਾ ਆਇਆ ਵਾ, ਬੀਡੀਪੀਓ ਸਾਹਿਬ ਆਇਆ, ਤਹਿਸੀਲਦਾਰ ਆਇਆ, ਡੀਐਸਪੀ ਆ, ਐਸਐਚਓ ਆ, ਅਸੀਂ ਕਹਿੰਦੇ ਆ ਵੀ ਕੋਈ ਵੀ ਤੁਹਾਡੇ ਵੱਲੋਂ ਜੇ ਕੋਈ ਕਾਰਵਾਈ ਹੁੰਦੀ ਤਾਂ ਤੁਸੀਂ ਜ਼ਿੰਮੇਵਾਰ ਹੋਗੇ। ਇਧਰੋਂ ਜਿਹੜੇ ਆ ਇਹ ਸਾਰੇ ਸ਼ਾਂਤਮਈ ਤਰੀਕੇ ਨਾਲ ਵਾ, ਸਾਡੇ ਨਾਲ ਬੈਠ ਕੇ ਗੱਲ ਕਰੋ। ਝੋਨਾ ਅਸੀਂ ਕਿਸੇ ਕੀਮਤ ਤੇ ਨਹੀਂ ਆਉਣ ਦੇਣਾ, ਇਹ ਸਾਫ਼ ਸੁਣ ਲਓ। ਜੇ ਤੁਸੀਂ ਝੋਨਾ ਵਾਹ ਕੇ ਆਪਦੀ ਮਤਲਬ ਹੇਠੀ ਕਰਾਉਣੀ ਆ ਭਗਵੰਤ ਸਿੰਘ ਮਾਨ ਜੀ, ਤੇ ਫੇਰ ਭਾਈ ਆਹ ਜਿਹੜੇ ਲੋਕ ਵਾ ਇਹਨਾਂ ਨੂੰ ਮਿੱਧ ਕੇ ਲੰਘ ਜਾਓ। ਝੋਨਾ ਜਿਹੜਾ ਵਾ ਉਹ ਕਿਸਾਨ ਨੇ ਲਾਇਆ ਤੇ ਕਿਸਾਨ ਵੱਢੂ। ਹਾਂ, ਜਿੱਧਰ ਕਿਤੇ ਇਮਾਨਦਾਰੀ ਨਾਲ ਜਦੋਂ ਇਲਾਕਾ ਕਹੂਗਾ, ਬੈਠਣਗੇ ਆੜ੍ਹਤੀਏ ਵੀਰ, ਉਹਨਾਂ ਦੇ ਨਾਲ ਬਹਿ ਕੇ ਟੇਬਲ ਟਾਕ ਕਰਾਂਗੇ ਵੀ ਕਿੰਨਾ ਕੁ ਇਹਦੇ ਵਿੱਚ ਹੇਰਾਫੇਰੀ ਕਰਕੇ ਕਿੱਥੋਂ ਤੱਕ ਤੁਹਾਂ ਗੱਲ ਖੜੀ ਜੇ। ਤੇ ਅੱਜ ਇਹ ਲੜਾਈ ਦਾ ਵਿਸ਼ਾ ਬਣਿਆ। ਪੁਲਿਸ ਪ੍ਰਸ਼ਾਸਨ ਤੁਸੀਂ ਹਦਾਇਤਾਂ ਵਿਖਾ ਕੇ ਹਾਈ ਕੋਰਟ ਦੀਆਂ ਵਰਤ ਰਹੇ ਜੇ, ਇਹ ਠੀਕ ਨਹੀਂ। ਕੋਰਟਾਂ ਨੂੰ ਵੀ ਅਪੀਲ ਕਰਾਂਗੇ ਵੀ ਇਹੋ ਜਿਹਾ ਕੇਸਾਂ ਦੇ ਉੱਤੇ ਕੋਈ ਨਜ਼ਰਸਾਨੀ ਕਰਨ। ਗਰੀਬ ਪਰਿਵਾਰਾਂ ਨੇ ਬਹੁਤ ਪਰਨੋਟਾਂ ਦੇ ਸਾਈਨ ਕਰਕੇ ਆ ਦਿੱਤੇ ਲਏ ਹੋਏ, ਇਹਨਾਂ ਨੇ ਬਹੁਤ ਬਿਆਨਿਆਂ ਤੇ ਸਾਈਨ ਕਰਕੇ ਲਏ ਹੋਏ ਆ। ਇਹ ਅਹ, ਜਿਹੜੇ ਸਾਈਨ ਵਾ, ਇਹਨਾਂ ਤੇ ਅਸੀਂ ਬੜੀ ਚਿਰ ਦੀ ਮੰਗ ਕਰ ਰਹੇ ਆ ਵੀ ਜਿੰਨੇ ਵੀ ਇਹ ਅਹ, ਸਾਈਨ ਕੀਤੇ ਹੋਏ ਆ, ਇਹ ਸਾਰੇ ਬੋਕਸ ਗਿਣ ਕੇ ਇਹਨਾਂ ਨੂੰ ਪਾੜਿਆ ਜਾਵੇ ਤੇ ਕਿਸਾਨ ਦੀ ਆੜ੍ਹਤੀਆਂ ਨਾਲ ਲੈਣ ਦੇਣ ਦੀ ਪਾਸਬੁੱਕ ਬਣਾਈ ਜਾਵੇ, ਤਾਂ ਜੋ ਦਿੰਦਾ ਕੀ ਆ, ਲੈਂਦਾ ਕੀ ਆ, ਉਹਨੂੰ ਪਤਾ ਲੱਗੇ। ਇਹਦੇ ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਵਾ ਵੀ ਆਓ ਪੰਜਾਬ ਦੇ ਵਾਸੀਓ, ਰੰਗਲੇ ਪੰਜਾਬ ਨੂੰ ਬਚਾਉਣ ਵਾਸਤੇ ਲੜੀਏ।